ਬਰਨਾਲੇ ਜ਼ਿਲ੍ਹੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿੱਥੇ ਮੰਤਰੀ ਮੀਤ ਹੇਅਰ ਵੱਲੋਂ ਪਿੰਡ ਭੂਰਿਆਂ ਨੂੰ ਇਕਵੰਜਾ ਲੱਖ ਰੁਪਈਆ ਦੇ ਕੇ ਪਿੰਡ ਦੇ ਵਿੱਚ ਇੱਕ ਬਹੁਤ ਸੋਹਣੀ ਝੀਲ ਬਣਾ ਦਿੱਤੀ ਹੈ। ਮੈਂ ਮੰਨਦਾ ਇਕਵੰਜਾ ਲੱਖ ਲੱਗ ਗਿਆ ਹੋਊ, ਪਰ ਬਾਅਦ 'ਚ ਇਕਵੰਜਾ ਰੁਪਈਏ ਨਹੀਂ ਲੱਗੇ, ਇਹ ਸੱਚ ਆ। ਪਰ ਅੱਜ ਤੁਹਾਨੂੰ ਜਿਹੜਾ ਪਾਣੀ ਦਿਖਾ ਰਿਹਾ, ਇਹ ਅਸੀਂ ਖੜਾਇਆ ਸੜਕ ਦੇ ਉੱਪਰ। ਇਹ ਖੜਾਉਣ ਦਾ ਕਾਰਨ ਕੀ ਹੈ? ਇਹ ਸੜਕ ਨਹੀਂ ਟੁੱਟਦੀ ਕਹਿੰਦੇ। ਇਹ ਸੜਕ ਦੇ ਉੱਪਰ ਜੇ ਗੰਦਾ ਪਾਣੀ ਖੜਾ ਰਹੂਗਾ, ਕਦੇ ਤੁਹਾਡੀ ਸੜਕ ਨਹੀਂ ਟੁੱਟੂਗੀ। ਤਜਰਬਾ ਕਰਕੇ ਦੇਖ ਲਿਓ। ਛੋਟੇ ਛੋਟੇ ਬੱਚੇ ਸਕੂਲ ਨੂੰ ਜਾਂਦੇ ਇਹਦੇ ਵਿੱਚ ਦੀ ਪੈਰ ਧੋ ਕੇ ਲੰਘਣਗੇ, ਕਦੇ ਬਿਮਾਰ ਨਹੀਂ ਹੋਣਗੇ। ਗੁਰਦੁਆਰੇ ਜਾਂਦਾ ਬੰਦਾ ਕਦੇ ਲਿਬੜ ਕੇ ਅੰਦਰ ਨਹੀਂ ਜਾਊਗਾ। ਇਹ ਆਪਣੀ ਗਰੰਟੀ ਆ, ਸਾਡਾ ਤਜਰਬਾ ਕੀਤਾ ਹੋਇਆ ਪਿੰਡ ਦਾ। ਆਹ ਸਾਰੀ ਬੀਚ ਪਾਣੀ ਖੜ੍ਹਦਾ, ਇਹ ਨਾ ਸੜਕ ਟੁੱਟੇ। ਇਹ ਸੜਕ ਵੀ ਉੱਚੀ ਆ ਨਾਲੀਆਂ ਨਾਲੋਂ। ਇਹਦੇ ਵਿੱਚ ਪਾਣੀ ਜੇ ਨਾਲੀ 'ਚ ਪੈਣ ਲੱਗ ਗਿਆ, ਫਿਰ ਸਾਡੀ ਸੜਕ ਟੁੱਟ ਜੂਗੀ। ਅਸੀਂ ਸੜਕ 'ਤੇ ਪਾਣੀ ਖੜ੍ਹਾ ਕੇ ਰੱਖਦੇ ਹਾਂ। ਅੱਜ ਤੁਹਾਨੂੰ ਜਿੱਥੇ ਇਕਵੰਜਾ ਲੱਖ ਰੁਪਈਆ ਲੱਗਿਆ, ਉਹ ਵੀ ਦਿਖਾਉਣੇ ਆ। ਇਕਵੰਜਾ ਲੱਖ ਰੁਪਈਆ ਬਈ ਮੰਤਰੀ ਮੀਤ ਹੇਅਰ ਵੱਲੋਂ ਦਿੱਤਾ ਗਿਆ, ਅਸੀਂ ਧੰਨਵਾਦ ਕਰਦੇ ਹਾਂ। ਪਰ ਬਾਅਦ 'ਚ ਅਸੀਂ ਇਕਵੰਜਾ ਰੁਪਈਏ ਨਹੀਂ ਲਾਉਣੇ। ਕਿਉਂ ਨਹੀਂ ਲਾਉਣੇ? ਅਸੀਂ ਇਹ ਤੋਂ ਬਾਅਦ ਫੇਰ ਉਹਨਾਂ ਤੋਂ ਇਕਵੰਜਾ ਲੱਖ ਰੁਪਈਏ ਦਾ ਮੰਗ ਪੱਤਰ ਦੇਣਾ ਉਹਨਾਂ ਨੂੰ ਵੀ ਸਾਡੇ ਪਿੰਡ ਦੇ ਵਿੱਚ ਪਾਣੀ ਨਿਕਾਸੀ ਨਹੀਂ ਹੈਗੀ ਆ। ਆਹ ਤੁਹਾਨੂੰ ਜਿਹੜਾ ਖੂਹ ਦਿਖਾ ਰਿਹਾ, ਇਹਦੇ ਵਿੱਚ ਤੁਸੀਂ ਕਣਕ ਵੀ ਬੀਜ ਸਕਦੇ ਹੋ, ਸਰ੍ਹੋਂ ਵੀ ਬੀਜ ਸਕਦੇ ਹੋ, ਖਸਖਸ ਵੀ ਬੀਜ ਸਕਦੇ ਹੋ, ਸਰ ਅਤੇ ਮੂਲੀਆਂ, ਗਾਜਰਾਂ, ਕੁਛ ਮਰਜ਼ੀ ਬੀਜ ਸਕਦੇ ਹੋ, ਕਿਉਂਕਿ ਅਸੀਂ ਇਹ ਖੂਹ ਵੀ ਭਰ ਚੁੱਕੇ ਨੇ। ਅਤੇ ਆਹ ਜਿਹੜੀ ਤੁਸੀਂ ਝੀਲ ਦੇਖ ਰਹੇ ਹੋ, ਬਹੁਤ ਸੋਹਣੀ, ਇਹਦੇ ਵਿੱਚ ਕਿਸ਼ਤੀਆਂ ਛੱਡ ਕੇ ਤੁਸੀਂ ਆਪਦਾ ਇੰਜੋਏ ਵੀ ਕਰ ਸਕਦੇ ਹੋ। ਆਜੋ ਫਿਰ ਤੁਹਾਨੂੰ ਖੂਹ ਦੇ ਦਰਸ਼ਨ ਕਰਾਉਣੇ ਆ। ਇਹਦੇ ਵਿੱਚ ਛਾਲਾਂ ਮਾਰ ਕੇ ਤੁਸੀਂ ਖੇਡ ਵੀ ਸਕਦੇ ਹੋ, ਛੋਟੇ ਛੋਟੇ ਬੱਚੇ। ਅਤੇ ਜਿਹੜਾ ਦੂਜਾ ਖੂਹ ਆ, ਇਹਦੇ ਵਿੱਚ ਤੁਸੀਂ ਕਣਕ ਬੀਜ ਲਓ, ਸਰ੍ਹੋਂ ਬੀਜ ਲਓ, ਸਾਗਲ, ਮੂਲੀਆਂ, ਕੁਛ ਮਰਜ਼ੀ ਬੀਜ ਲਓ ਬਾਈ, ਕਿਉਂਕਿ ਅਸੀਂ ਸਪੈਸ਼ਲ ਬਣਾਇਆ ਇਹ ਖੂਹ ਵੀ ਇਹਦੇ ਵਿੱਚ ਕੋਈ ਤੋੜ ਕੇ ਨਹੀਂ ਭੱਜੂਗਾ। ਇਹ ਪਿੰਡ ਦੀ ਖਾਸ ਗੱਲ ਆ, ਹੋਰ ਕਿਸੇ ਪਿੰਡਾਂ ਦੇ ਵਿੱਚ ਨਹੀਂ ਮਿਲੂਗਾ, ਸਾਡੇ ਪਿੰਡ ਹੀ ਮਿਲੂਗਾ। ਕਿਉਂਕਿ ਗੱਲਾਂ ਬਾਤਾਂ ਤੁਹਾਨੂੰ ਤੱਤੀਆਂ ਲੱਗਣਗੀਆਂ, ਪਰ ਸੱਚ ਦਿਖਾਇਆ। ਇਹਦੇ ਵਿੱਚ ਅਸੀਂ ਆਹ ਖੂਹ ਦੇ ਵਿੱਚ ਸਾਡਾ ਬਾਜਰਾ ਵਾਢਾਂ ਵਾਲਾ ਬੀਜਿਆ ਸੀ, ਇਹ ਸੁੱਕ ਗਿਆ ਅਤੇ ਹੁਣ ਇਹਦੇ ਵਿੱਚ ਬੀਜਾਂਗੇ ਅਸੀਂ ਜਵੀ ਅਤੇ ਬਰਸੀਨ। ਹੁਣ ਰੁੱਤ ਆ। ਮੇਰੀ ਹਰਿੰਦਰ ਸਿੰਘ ਧਾਲੀਵਾਲ ਨੂੰ ਵੀ ਬੇਨਤੀ ਆ, ਬਾਈ ਜੀ ਤੁਸੀਂ ਸਾਨੂੰ ਕੋਈ ਵਧੀਆ ਬੀਜ ਭੇਜੋ, ਕਿਉਂਕਿ ਇਹ ਖੂਹਾਂ ਦਾ ਹੁਣ ਕੋਈ ਕੰਮ ਤਾਂ ਹੈ ਨਹੀਂ, ਇਹ ਪਾਣੀ ਤਾਂ ਇਹਨਾਂ ਵਿੱਚ ਦੀ ਲੰਘਦਾ ਨਹੀਂ ਹੈਗਾ। ਇਹਨਾਂ ਦੇ ਵਿੱਚ ਅਸੀਂ ਬਰਸੀਨ, ਜਵੀ ਜਾਂ ਸਬਜ਼ੀਆਂ ਬੀਜ ਸਕੀਏ, ਹੋਰ ਕੋਈ ਹੱਲ ਨਹੀਂ ਹੈਗਾ। ਅਤੇ ਬਾਕੀ ਇਹ ਕਈ ਜਣਿਆਂ ਨੂੰ ਵੀਡੀਓ ਲੱਗਣੀ ਵੀ ਆ ਵੀ ਯਾਰ ਸਾਨੂੰ ਤੂੰ ਊਂ ਕਹਿ ਦਿੰਦਾ ਹੈ ਨਾ। ਮੈਂ ਬਾਈ ਬਹੁਤ ਵਾਰੀ ਕਹਿ ਚੁੱਕਿਆ, ਪਰ ਕੋਈ ਵੀ ਇਹ ਚੀਜ਼ 'ਤੇ ਗੌਰ ਨਹੀਂ ਕਰ ਰਿਹਾ। ਕੋਈ ਆਪਦੇ ਬਾਰਾਂ 'ਚ ਮਿੱਟੀ ਲਾਹੀ ਜਾਂਦਾ, ਕੋਈ ਨਹੀਂ ਰੋਕ ਰਿਹਾ। ਕੋਈ ਨਾਲੀਆਂ ਦੇ ਬੰਨ੍ਹ ਤੋੜੀ ਜਾਂਦਾ, ਕੋਈ ਨਹੀਂ ਰੋਕ ਰਿਹਾ। ਪਰ ਪੰਚਾਇਤ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ 'ਤੇ ਕੋਈ ਨਾ ਕੋਈ ਐਕਸ਼ਨ ਲਿੱਤਾ ਜਾਵੇ। ਇਹਦੇ ਵਿੱਚ ਦੀ ਛੋਟੇ ਛੋਟੇ ਬੱਚੇ ਲੰਘਦੇ ਨੇ ਸਕੂਲ ਨੂੰ, ਗੁਰਦੁਆਰੇ ਵੀ ਬਜ਼ੁਰਗ ਮਾਤਾ ਆਉਂਦੀਆਂ ਨੇ ਅਤੇ ਆਪਾਂ ਵੀ ਸਾਰੇ ਲੰਘਦੇ ਹਾਂ, ਪਿੰਡ ਦਾ ਮੇਨ ਰਾਹ ਇਹ। ਅਤੇ ਇਹਦਾ ਕੋਈ ਹੱਲ ਕੀਤਾ ਜਾਵੇ ਪਾਣੀ ਦਾ, ਵੀ ਪਿੰਡ ਦੇ ਵਿੱਚ ਐਂ ਜੇ ਸੜਕਾਂ 'ਤੇ ਪਾਣੀ ਖੜ੍ਹਨ ਲੱਗ ਗਿਆ ਤਾਂ ਪਿੰਡਾਂ ਦੇ ਵਿੱਚ ਤੁਹਾਨੂੰ ਅੱਜ ਕੱਲ੍ਹ ਪਤਾ ਬਿਮਾਰੀ ਕਿੰਨੀ ਜ਼ਿਆਦਾ ਚੱਲ ਰਹੀ ਆ, ਬਿਮਾਰੀ ਘਰਾਂ ਦੇ ਘਰ ਖਾ ਗਈ ਆ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ, ਜਿਉਂਦੇ ਵਸਦੇ ਰਹੋ।